ਵੈਸੇ ਮੈਂ ਦੋ ਹਜ਼ਾਰ ਤਿੰਨ ਦੇ ਵਿੱਚ ਪੰਚਾਇਤ ਮੈਂਬਰ ਚੁਣਿਆ ਗਿਆ ਸੀ, ਉਦੋਂ ਮੇਰੀ ਉਮਰ ਚੌਵੀ ਪੱਚੀ ਸਾਲ ਦੀ ਸੀ। ਔਰ ਐਕਟਿਵ ਜੇ ਆਪਾਂ ਗੱਲ ਕਰੀਏ ਤਾਂ ਅਠਾਰਾਂ ਸਾਲ ਮੈਨੂੰ ਦੋ ਹਜ਼ਾਰ ਸੱਤ ਤੋਂ ਲੈ ਕੇ ਅੱਜ ਜੇ ਮੈਂ ਰਾਜਪੁਰੇ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਕੀਤਾ ਹੈ ਔਰ ਹਰ ਇੱਕ ਵਿਧਾਨ ਸਭਾ ਦੀ ਇਲੈਕਸ਼ਨ ਰਹੀ ਹੈ, ਚਾਹੇ ਚਾਹੇ ਲੋਕ ਸਭਾ ਦੀ ਇਲੈਕਸ਼ਨ ਰਹੀ ਹੈ, ਹਰ ਇੱਕ 'ਚ ਐਕਟਿਵ ਕੀਤਾ ਹੈ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਚੌਦਾਂ 'ਚ ਜਦੋਂ ਮੈਂ ਜੁਆਇਨ ਕੀਤੀ, ਮੈਨੂੰ ਬੜਾ ਹੀ ਪਿਆਰ ਮਿਲਿਆ। ਮੈਨੂੰ ਕਿਸੇ ਦੋਸਤ ਮਿੱਤਰ ਦਾ ਫੋਨ ਆਉਂਦਾ ਹੈ ਰਾਤ ਨੂੰ ਅੱਠ ਨੌ ਵਜੇ ਕਿ ਤੁਹਾਡਾ ਨਾਮ ਜਿਹੜਾ ਹੈ ਚੇਅਰਮੈਨ ਦੀ ਲਿਸਟ ਦੇ ਵਿੱਚ ਆਇਆ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਪੇਜ ਦੇ ਉੱਤੇ। ਤੇ ਮੈਨੂੰ ਕਾਲ ਆਈ, ਪਹਿਲਾਂ ਇੱਕ ਕਾਲ ਆਈ, ਫਿਰ ਲਗਾਤਾਰ ਕੰਟੀਨਿਊ ਰਾਤ ਦੇ ਬਾਰਾਂ ਵਜੇ ਤੱਕ ਕਾਲਾਂ ਆਉਂਦੀਆਂ ਰਹੀਆਂ ਤੇ ਫਿਰ ਮੈਨੂੰ ਖੁਦ ਖੁਦ ਨਹੀਂ ਪਤਾ ਸੀ ਕਿ ਮੈਂ ਚੇਅਰਮੈਨ ਲੱਗਿਆ ਜਾਂ ਲਾਇਆ। ਤੇ ਇਹ ਸੱਚੀ ਮੈਂ ਤੁਹਾਨੂੰ ਦੱਸ ਰਿਹਾ ਬੱਬੂ ਜੀ ਕਿ ਮੈਨੂੰ ਕੋਈ ਵੀ ਨੌਲੇਜ ਨਹੀਂ ਸੀ ਕਿ ਮੈਨੂੰ ਲਗਾਇਆ ਜਾ ਰਿਹਾ ਹੈ।
ਵਿੱਚ ਨੂੰ ਤਾਂ ਤੁਸੀਂ ਬਿਲਕੁਲ ਹੀ ਸਾਇਲੈਂਟ ਹੋ ਗਏ ਸੀਗੇ, ਕਾਰਨ?
ਨਹੀਂ, ਬਿਲਕੁਲ ਸਾਇਲੈਂਟ ਵਾਲੀ ਗੱਲ ਨਹੀਂ, ਕੁਛ
ਥੋੜੀ ਬਹੁਤੀ ਐਕਟੀਵਿਟੀ ਹੁੰਦੀ ਸੀਗੀ, ਪਰ ਮਤਲਬ ਉਸ ਲੈਵਲ ਦੀ ਨਹੀਂ ਹੁੰਦੀ ਸੀਗੀ ਜਿਸ ਟਾਈਪ ਜਿਸ ਲੈਵਲ ਦੀ ਲੋਕ ਦੇਖਣਾ ਚਾਹੁੰਦੇ ਸੀਗੇ ਕਿ ਹਾਂ ਚੰਦੂਆ। ਗੱਲ ਦਾ ਰੁਖ ਕਰਦੇ ਆ। ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਹਾਂ, ਜਿਹੜੀ ਮਾਰਕੀਟ ਕਮੇਟੀ ਦੀ ਚੇਅਰਮੈਨੀ ਹੁੰਦੀ ਹੈ, ਇਹਦੇ 'ਚ ਤੁਹਾਨੂੰ ਪਤਾ ਹੈ ਵੀ ਹਾਂ ਵੀ ਕਿਹੜੇ ਕਿਹੜੇ ਕੰਮ ਕੀ ਹੈ, ਮੇਨ ਕੰਮ ਕੀ ਹੈ ਚੇਅਰਮੈਨ?
ਜੀ ਇਹ ਇਹਦੇ ਵਿੱਚ ਜ਼ਿਆਦਾ ਤੇ ਮਾਰਕੀਟ ਕਮੇਟੀ ਤੇ ਜਿਹੜਾ ਕੰਮ ਹੈਗਾ ਫੈਸਿਲਿਟੇਟ ਕਰਨਾ ਹੈ, ਜਿਵੇਂ ਕਿ ਹੁਣ ਦੀ ਦੀ ਜਿਵੇਂ ਵੀ ਮੇਨਟੇਨੈਂਸ ਰਿਪੇਅਰ ਹੁੰਦੀ ਹੈ ਨਾ, ਸਾਫ਼ ਸਫਾਈ ਕਰਨੀ, ਉਹਦੇ ਉਹਦੇ ਵਿੱਚ ਬਿਜਲੀ ਦਾ ਬੰਦੋਬਸਤ ਕਰਨਾ, ਪਾਣੀ ਦਾ ਬੰਦੋਬਸਤ ਕਰਨਾ ਤੇ ਬਾਰਦਾਨੇ ਦਾ ਸਾਰੇ ਉਹ ਜਿਹੜਾ ਏਜੰਸੀਆਂ ਨਾਲ ਤਾਲਮੇਲ ਕਰਕੇ ਉਹ ਬਾਰਦਾਨੇ ਦਾ ਹੋ ਗਿਆ, ਟਰਾਂਸਪੋਰਟ ਦਾ ਹੋ ਗਿਆ, ਆੜ੍ਹਤੀਆਂ ਨੂੰ ਕੋਈ ਦਿੱਕਤ ਨਾ ਆਵੇ, ਕਿਸਾਨ ਭਰਾਵਾਂ ਨੂੰ ਕੋਈ ਦਿੱਕਤ ਨਾ ਆਵੇ, ਉਹ ਸਾਰਾ ਹੀ ਜਿਹੜਾ ਹੈ ਉਹਦੇ ਵਿੱਚ ਕੋਆਰਡੀਨੇਸ਼ਨ ਦਾ ਇੱਕ ਕੰਮ ਚੇਅਰਮੈਨ ਦਾ ਹੁੰਦਾ ਹੈ।
ਹਾਂ, ਬਾਰਦਾਨੇ ਦਾ।
ਤੇ ਸਾਰੀ ਸਾਡੇ ਨਾਲ ਉੱਥੇ ਅਮਲਾ ਵੀ ਹੈ, ਸਟਾਫ ਵੀ ਹੈ ਬਨੂੜ ਦੇ ਵਿੱਚ, ਜਿੱਥੇ ਮੈਂ ਪਤਾ ਕੀਤਾ ਚਾਰ ਪੰਜ ਬੰਦਿਆਂ ਦਾ, ਸੈਕਟਰੀ ਸਾਹਿਬ ਨੇ, ਸੁਪਰਵਾਈਜ਼ਰ ਨੇ, ਤੇ ਸਾਰਿਆਂ ਦਾ ਤਾਲਮੇਲ ਇਹੀ ਹੁੰਦਾ ਕਿ ਸਾਰੀ ਜਿਹੜੀ ਖਰੀਦ ਹੈ ਉਹ ਬੜੀ ਸਮੂਥਲੀ ਤਰੀਕੇ ਨਾਲ ਚੱਲੇ। ਟੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸ਼ਟ ਨੇ, ਉਹਨਾਂ ਦਾ ਆਸ਼ੀਰਵਾਦ ਹੈ, ਉਹਨਾਂ ਦੀ ਗਾਈਡੈਂਸ ਵੀ ਮੈਨੂੰ ਟਾਈਮ ਟੂ ਟਾਈਮ ਮਿਲਦੀ ਰਹਿੰਦੀ ਹੈ।
ਗਰਮੀ ਦਾ ਸੀਜ਼ਨ ਆ ਗਿਆ ਤਾਂ ਹੁਣ ਫਸਲਾਂ ਵੀ ਲੋਕਾਂ ਨੇ ਉਹਨਾਂ ਨੇ ਗੇਰਨੀਆਂ ਆਪਣੀਆਂ, ਹੈ ਨਾ, ਜ਼ਿਮੀਂਦਾਰਾਂ ਨੇ, ਤੇ ਪਾਣੀ ਦਾ ਪ੍ਰਬੰਧ ਨਹੀਂ ਛੇਤੀ ਛੇਤੀ ਹੁੰਦਾ ਹੈਗਾ ਉੱਥੇ। ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬੱਬੂ ਦਿਲਹੋੜ, ਤੁਸੀਂ ਦੇਖ ਰਹੇ ਹੋ ਮਿਸ਼ਨ ਪੰਜਾਬ ਦਾ ਚੈਨਲ। ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਤੱਕ ਸਾਡਾ ਸਮੇਂ ਸਿਰ ਨੋਟੀਫਿਕੇਸ਼ਨ ਪਹੁੰਚ ਸਕੇ। ਤੁਸੀਂ ਸਾਡੇ ਹਾਈਲਾਈਟ ਦੇ ਵਿੱਚ ਦੇਖ ਹੀ ਲਿਆ ਹੋਵੇਗਾ ਕਿ ਅੱਜ ਅਸੀਂ ਕਿਹਨਾਂ ਨਾਲ ਮੁਲਾਕਾਤ ਕੀਤੀ ਹੈ। ਸਾਡੇ ਨਾਲ ਮੌਜੂਦ ਨੇ ਹਲਕਾ ਰਾਜਪੁਰਾ ਦੇ ਦਿੱਗਜ ਚਿਹਰੇ Jasbir singh Chandua ਜੀ, ਜਿਹੜੇ ਕਿ ਸਰਕਾਰ ਵੱਲੋਂ ਉਹਨਾਂ ਨੂੰ ਹੁਣ ਨਵੀਂ ਜ਼ਿੰਮੇਵਾਰੀ ਦਿੱਤੀ ਗਈ ਹੈ। ਅਸੀਂ ਸੋਚਿਆ ਕਿ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਬੁਲਾਇਆ। ਸਭ ਤੋਂ ਪਹਿਲਾਂ ਚੰਦੂਆ ਜੀ, ਤੁਹਾਡਾ ਸਵਾਗਤ ਹੈ ਸਾਡੇ ਮਿਸ਼ਨ ਪੰਜਾਬ ਦਾ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਬੱਬੂ ਜੀ ਤੁਹਾਡਾ, ਔਰ ਮੈਂ ਮਿਸ਼ਨ ਪੰਜਾਬ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਾਫੀ ਟਾਈਮ ਹੋ ਗਿਆ ਤੁਹਾਨੂੰ ਮੈਂ ਫੋਨ ਕਾਲਸ ਵਗੈਰਾ ਕਰ ਰਿਹਾ ਸੀਗਾ ਕਿ ਤੁਸੀਂ ਸਾਨੂੰ ਸਮਾਂ ਦਿਓ ਗੱਲਬਾਤ ਕਰਨ ਲਈ, ਪਰ ਤੁਸੀਂ ਬਹੁਤ ਔਖਾ ਸਾਨੂੰ ਸਮਾਂ ਦਿੱਤਾ।
ਨਹੀਂ, ਔਖੇ ਸਮੇਂ ਵਾਲੀ ਤਾਂ ਕੋਈ ਗੱਲ ਨਹੀਂ ਹੈ, ਮੈਨੂੰ ਲੱਗਦਾ ਚਾਰ ਪੰਜ ਦਿਨ ਪਹਿਲਾਂ ਹੀ ਆਪਣੀ ਰਾਬਤਾ ਹੋਇਆ।
ਇੰਨੇ ਕਿੰਨੇ ਕੁ ਬਿਜ਼ੀ ਹੋ ਗਏ ਸੀਗੇ?
ਤੇ ਜਿਵੇਂ ਕਿ ਸ਼ੁਰੂ ਸ਼ੁਰੂ 'ਚ ਹੁੰਦਾ ਕਿ ਬਹੁਤ ਸਾਰੇ ਸਾਡੇ ਵਲੰਟੀਅਰਾਂ ਦੇ ਵਿੱਚ ਵੀ ਜੋਸ਼ ਹੈ, ਔਰ ਜਿਵੇਂ ਕਿ ਮੇਰਾ ਬੜਾ ਲੰਬਾ ਸਿਆਸੀ ਕੈਰੀਅਰ ਹੈ ਤਾਂ ਲੋਕ ਜਾਣਦੇ, ਹਰ ਕੋਈ ਵਿਸ਼ ਕਰਨ ਆਉਂਦਾ ਤੇ ਕੋਈ ਨਾ ਕੋਈ ਪ੍ਰੋਗਰਾਮ ਲੱਗਿਆ ਰਹਿੰਦਾ ਸੀ।
ਹੂੰ
ਅੱਜ ਮੈਨੂੰ ਜਿਵੇਂ ਹੀ ਟਾਈਮ ਮਿਲਿਆ, ਮੈਂ ਸਵੇਰੇ ਹੀ ਤੁਹਾਨੂੰ ਤੁਹਾਡੇ ਨਾਲ ਰਾਬਤਾ ਹੋਇਆ ਤੇ ਆਪਾਂ ਨੇ ਅੱਜ ਇੰਟਰਵਿਊ ਦੇ ਲਈ ਤੁਹਾਨੂੰ ਟਾਈਮ ਮਿਲਿਆ ਆਪਾਂ ਨੂੰ ਇਕੱਠੇ ਹੋਣ ਦਾ।
ਹੂੰ ਕਿੰਨੇ ਲੰਮਾ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਰਾਜਨੀਤਿਕ ਕੈਰੀਅਰ 'ਚ?
ਵੈਸੇ ਮੈਂ ਦੋ ਹਜ਼ਾਰ ਤਿੰਨ ਦੇ ਵਿੱਚ ਪੰਚਾਇਤ ਮੈਂਬਰ ਚੁਣਿਆ ਗਿਆ ਸੀ, ਉਦੋਂ ਮੇਰੀ ਉਮਰ ਚੌਵੀ ਪੱਚੀ ਸਾਲ ਦੀ ਸੀ। ਔਰ ਉਸ ਤੋਂ ਬਾਅਦ ਜੇ ਐਕਟਿਵ ਰਾਜਪੁਰੇ ਦੀ ਰਾਜਨੀਤੀ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਸੱਤ ਦੇ ਵਿੱਚ ਮੈਂ ਬਹੁਜਨ ਸਮਾਜ ਪਾਰਟੀ ਤੋਂ ਸਟਾਰਟ ਕੀਤੀ ਹੈ, ਤੇ ਜਦੋਂ ਫਿਰ ਆਮ ਆਦਮੀ ਪਾਰਟੀ ਬਣੀ ਹੈ ਦੋ ਹਜ਼ਾਰ ਚੌਦਾਂ 'ਚ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ, ਔਰ ਉਸ ਤੋਂ ਬਾਅਦ ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਆਮ ਆਦਮੀ ਪਾਰਟੀ ਦੀ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਦੇ ਵਿੱਚ ਅਸੀਂ ਪੂਰਾ ਜ਼ੋਰ ਲਾਇਆ।
ਹੂੰ ਹੂੰ ਯਾਨੀ ਕਿ ਕਾਫੀ ਲੰਮਾ ਸਮਾਂ ਹੋ ਗਿਆ ਤੁਹਾਨੂੰ ਪੰਚਾਇਤ ਮੈਂਬਰ ਦੋ ਹਜ਼ਾਰ ਤਿੰਨ ਦੇ ਵਿੱਚ ਤੁਸੀਂ ਬਣੇ ਸੀਗੇ, ਹੈ ਨਾ?
ਜੀ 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 ਜੀ
ਯਾਨੀ ਕਿ ਕਾਫੀ ਲੰਮਾ ਸਮਾਂ ਹੋ ਗਿਆ ਤੁਸੀਂ ਪੋਲਿਟਿਕਸ ਦੇ ਵਿੱਚ ਹੀ ਹੋ।
ਜੀ ਐਕਟਿਵ ਜੇ ਆਪਾਂ ਗੱਲ ਕਰੀਏ ਤਾਂ ਅਠਾਰਾਂ ਸਾਲ ਮੈਨੂੰ ਦੋ ਹਜ਼ਾਰ ਸੱਤ ਤੋਂ ਲੈ ਕੇ ਅੱਜ ਜੇ ਮੈਂ ਰਾਜਪੁਰੇ ਦੇ ਵਿੱਚ ਵੱਖ-ਵੱਖ ਅਹੁਦਿਆਂ 'ਤੇ ਕੀਤਾ ਔਰ ਹਰ ਇੱਕ ਵਿਧਾਨ ਸਭਾ ਦੀ ਇਲੈਕਸ਼ਨ ਰਹੀ ਹੈ, ਚਾਹੇ ਚਾਹੇ ਲੋਕ ਸਭਾ ਦੀ ਇਲੈਕਸ਼ਨ ਰਹੀ ਹੈ, ਹਰ ਇੱਕ 'ਚ ਐਕਟਿਵ ਕੀਤਾ ਹੈ।
ਹੂੰ
ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਚੌਦਾਂ 'ਚ ਜਦੋਂ ਮੈਂ ਜੁਆਇਨ ਕੀਤੀ ਮੈਨੂੰ ਬੜਾ ਹੀ ਪਿਆਰ ਮਿਲਿਆ।
ਹੂੰ
ਦੋ ਹਜ਼ਾਰ ਸਤਾਰਾਂ ਦੇ ਵਿੱਚ ਪਾਰਟੀ ਨੇ ਇੱਥੋਂ ਆਸ਼ੂਤੋਸ਼ ਜੋਸ਼ੀ ਜੀ ਨੂੰ ਟਿਕਟ ਦਿੱਤੀ, ਉਹਦੀ ਪੂਰੀ ਕੰਪੇਨ ਦਾ ਜਿਹੜਾ ਮੈਨੇਜਰ ਮੈਂ ਜ਼ਿੰਮੇਵਾਰੀ ਨਿਭਾਈ।
ਉਹ ਤੁਸੀਂ ਕੀਤਾ।
ਜੀ ਜੀ ਦੋ ਹਜ਼ਾਰ ਉੱਨੀ ਦੇ ਵਿੱਚ ਭੈਣ ਨੀਨਾ ਮਿੱਤਲ ਜੀ ਨੂੰ ਐਮ ਪੀ ਦੀ ਇਲੈਕਸ਼ਨ ਲੜਾਈ, ਉਦੋਂ ਮੈਂ ਇਹਨਾਂ ਦਾ ਸਾਰਾ ਇੱਥੇ ਪ੍ਰੋਗਰਾਮ ਮੈਂ ਹੀ ਦੇਖਦਾ ਸੀਗਾ।
ਹਾਂ ਹੂੰ
ਔਰ ਉਸ ਤੋਂ ਬਾਅਦ ਹੁਣ ਦੋ ਹਜ਼ਾਰ ਬਾਈ 'ਚ ਫੇਰ ਜਿਹੜੇ ਐਮ ਐਲ ਏ ਬਣੇ ਨੇ ਨੀਨਾ ਮਿੱਤਲ, ਅਸੀਂ ਉਹਨਾਂ ਦੀ ਪੂਰੀ ਸਪੋਰਟ ਕੀਤੀ ਹੈ।
ਹੂੰ
ਤੇ ਜਿਵੇਂ ਵੀ ਪਾਰਟੀ ਨੇ ਉਸ ਤੋਂ ਬਾਅਦ ਹੁਣ ਵੱਖ-ਵੱਖ ਸਟੇਟਾਂ ਦੇ ਵਿੱਚ, ਹਰਿਆਣਾ 'ਚ ਇਲੈਕਸ਼ਨ ਹੋਈ ਹੈ, ਗੁਜਰਾਤ 'ਚ ਹੋਈ ਹੈ, ਦਿੱਲੀ 'ਚ ਹੋਈ ਹੈ, ਹਰ ਇੱਕ ਜਗ੍ਹਾ ਪਾਰਟੀ ਨੇ ਡਿਊਟੀ ਲਗਾਈ ਹੈ ਤੇ ਉਹ ਅਸੀਂ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕੀਤੀ।
ਹੂੰ ਤਾਂ ਹੀ ਤੁਹਾਨੂੰ ਜਿਹੜੀ ਨਵੀਂ ਜ਼ਿੰਮੇਵਾਰੀ ਦਿੱਤੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਜਿਹੜੀਆਂ ਤੁਹਾਨੂੰ ਮੈਂ ਨਵੀਂ ਗੱਲ ਦੱਸਣਾ ਚਾਹੁੰਦਾ ਹਾਂ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਚੇਅਰਮੈਨੀ ਦਿੱਤੀ ਗਈ ਹੈ। ਚੇਅਰਮੈਨੀ ਵੀ ਕਿਹੜੀ ਹੈ? ਜਿਹੜੀ ਹਲਕੇ ਰਾਜਪੁਰੇ ਦੇ ਵਿੱਚ ਕਾਫੀ ਵੱਡਾ ਚਿਹਰਾ ਇਹ ਵੀ, ਤੇ Jasbir singh Chandua ਇਹਨਾਂ ਦਾ ਨਾਮ ਹੈ, ਮੈਂ ਤੁਹਾਨੂੰ ਦੱਸ ਦਵਾਂ। ਤੇ ਜਿਹੜੀ ਗੱਲ ਹੈ, ਇਹਨਾਂ ਨੂੰ ਜਿਹੜੀ ਚੇਅਰਮੈਨੀ ਮਿਲੀ ਹੈ ਉਹ ਹਲਕਾ ਰਾਜਪੁਰਾ ਦੇ ਲਾਗ ਹੀ ਸਾਡੇ ਥੋੜੀ ਦੂਰ ਪੈਂਦਾ ਬਨੂੜ, ਬਨੂੜ ਦੀ ਮਾਰਕੀਟ ਕਮੇਟੀ ਦੀ ਇਹਨਾਂ ਨੂੰ ਚੇਅਰਮੈਨੀ ਦਿੱਤੀ ਹੈ। ਸਭ ਤੋਂ ਪਹਿਲਾਂ ਤੁਹਾਡਾ ਤੁਹਾਡਾ ਜਿਹੜਾ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਵੀ ਤੁਸੀਂ ਸਾਨੂੰ ਇੱਕ ਤਾਂ ਟਾਈਮ ਦਿੱਤਾ, ਤੇ ਨੰਬਰ ਦੂਜਾ ਜਿਹੜਾ ਤੁਹਾਨੂੰ ਚੇਅਰਮੈਨੀ ਦਿੱਤੀ ਹੈ ਇਹਦੀ ਬਹੁਤ ਬਹੁਤ ਮੁਬਾਰਕ।
ਬਹੁਤ ਬਹੁਤ ਧੰਨਵਾਦ ਬੱਬੂ ਜੀ ਤੁਹਾਡਾ।
ਅੱਛਾ, ਇੱਕ ਸਵਾਲ ਮੇਰੇ ਮਨ ਦੇ ਵਿੱਚ ਕਾਫੀ ਤੇ ਲੋਕ ਵੀ ਜਿਹੜੇ ਦੇਖ ਰਹੇ ਆ ਉਹਨਾਂ ਦੇ ਮਨ ਦੇ ਵਿੱਚ ਵੀ ਆ ਰਿਹਾ ਕਿ ਸਵਾਲ ਕਿਉਂ ਨਹੀਂ ਕਰ ਰਹੇ, ਜਿਹੜੀ ਚੇਅਰਮੈਨੀ ਹੈ ਇਹਨਾਂ ਨੂੰ ਦਿੱਤੀ ਗਈ ਹੈ, ਹੈ ਨਾ, ਤੇ ਇਹ ਐਮਐਲਏ ਵੱਲੋਂ ਦਵਾਈ ਗਈ ਹੈ ਜਾਂ ਫਿਰ ਤੁਹਾਨੂੰ ਕਿਵੇਂ ਮਿਲੀ ਹੈ ਇਹ ਚੇਅਰਮੈਨੀ?
ਜੀ।
ਕਿਉਂਕਿ ਜਦ ਐਮਐਲਏ ਲਿਖ ਕੇ ਭੇਜਦਾ ਨਾ ਚੇਅਰਮੈਨੀ ਵਾਸਤੇ,
ਜੀ ਜੀ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ,
ਜਾਂ ਫਿਰ ਤੁਹਾਡੀ ਮਿਹਨਤ ਨੂੰ ਦੇਖ ਕੇ ਦੀ ਗਈ ਹੈ ਕਿਸੇ ਵੱਲੋਂ ਜਾਂ ਕਿਸੇ ਨੇ ਲਿਖ ਕੇ ਦਿੱਤਾ ਉੱਪਰ ਵੀ ਹਾਂ ਇਹਨਾਂ ਨੂੰ ਚੇਅਰਮੈਨੀ ਦਿੱਤੀ ਜਾਵੇ?
ਦੇਖੋ ਵੈਸੇ ਮੈਂ ਵੀ ਨਾ ਬੜਾ ਚੌਵੀ ਤਰੀਕ ਨੂੰ ਸ਼ਾਮ ਨੂੰ ਮੈਨੂੰ ਕਿਸੇ ਦੋਸਤ ਮਿੱਤਰ ਦਾ ਫੋਨ ਆਉਂਦਾ ਹੈ ਰਾਤ ਨੂੰ ਅੱਠ ਨੌ ਵਜੇ ਕਿ ਤੁਹਾਡਾ ਨਾਮ ਜਿਹੜਾ ਹੈ ਚੇਅਰਮੈਨ ਦੀ ਲਿਸਟ ਦੇ ਵਿੱਚ ਆਇਆ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਪੇਜ ਦੇ ਉੱਤੇ। ਤੇ ਮੈਨੂੰ ਕਾਲ ਆਈ, ਪਹਿਲਾਂ ਇੱਕ ਕਾਲ ਆਈ, ਫਿਰ ਲਗਾਤਾਰ ਕੰਟੀਨਿਊ ਰਾਤ ਦੇ ਬਾਰਾਂ ਵਜੇ ਤੱਕ ਕਾਲਾਂ ਆਉਂਦੀਆਂ ਰਹੀਆਂ। ਤੇ ਫਿਰ ਮੈਨੂੰ ਖੁਦ ਖੁਦ ਨਹੀਂ ਪਤਾ ਸੀ ਕਿ ਮੈਂ ਚੇਅਰਮੈਨ ਲੱਗਿਆ ਜਾਂ ਲਾਇਆ।
ਹੂੰ
ਤੇ ਇਹ ਸੱਚੀ ਮੈਂ ਤੁਹਾਨੂੰ ਦੱਸ ਰਿਹਾ ਬੱਬੂ ਜੀ ਕਿ ਮੈਨੂੰ ਕੋਈ ਵੀ ਨੌਲੇਜ ਨਹੀਂ ਸੀ ਕਿ ਮੈਨੂੰ ਲਗਾਇਆ ਜਾ ਰਿਹਾ ਹੈ ਜਾਂ ਲੱਗਣਾ। ਤਾਂ ਇਹ ਲਗਾਇਆ ਮਤਲਬ ਪਾਰਟੀ ਨੇ ਸਾਡੇ ਕੰਮਾਂ ਨੂੰ ਦੇਖਦੇ ਹੋਏ। ਹੁਣ ਇਹਦੇ ਵਿੱਚ ਕਿਹਨੇ ਮਤਲਬ ਸਾਡੀ ਉਹ ਕੀਤੀ ਹੈ ਰੈਕਮੈਂਡੇਸ਼ਨ, ਮੈਨੂੰ ਸੱਚੀ ਇਹਦੇ ਕਸਮ ਤੋਂ ਨਹੀਂ ਪਤਾ ਕਿ ਮੈਨੂੰ ਕਿਸੇ ਨੇ ਪੁੱਛਿਆ ਨਹੀਂ। ਪਰ ਮੈਨੂੰ ਲੱਗਦਾ ਨੈਚੁਰਲੀ ਪ੍ਰੋਸੈਸ ਦੇ ਵਿੱਚ ਸਾਰਿਆਂ ਨੂੰ ਹੀ ਐਮਐਲਏ ਦੀ ਵੀ ਰੈਕਮੈਂਡੇਸ਼ਨ ਹੁੰਦੀ ਹੈ, ਇਹਦੇ ਵਿੱਚ ਜ਼ਿਲ੍ਹਾ ਪ੍ਰਧਾਨ ਦੀ ਹੁੰਦੀ ਹੈ, ਸਟੇਟ ਲੈਵਲ ਦੀ ਲੈ ਕੇ ਸਾਰਾ ਕੁਝ ਸ਼ਾਇਦ ਇੱਕ ਦੇਖਿਆ ਜਾਂਦਾ। ਜਿਵੇਂ ਕਿ ਮੈਂ ਆਮ ਆਦਮੀ ਪਾਰਟੀ ਦੀ ਹਮੇਸ਼ਾ ਨੀਤੀ ਤੇ ਚੱਲਣ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਕਿ ਬਹੁਤ ਸਾਰੇ ਸਾਥੀ ਜਿਵੇਂ ਮਾੜਾ ਦੌਰ ਆ ਗਿਆ ਸੀ, ਪਾਰਟੀ ਨੂੰ ਛੱਡ ਕੇ ਚਲੇ ਗਏ।
ਹੂੰ
ਅਸੀਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਹਾਰੇ। ਮੈਨੂੰ ਯਾਦ ਹੈ ਕਿ ਇੱਕ ਬਾਈਪੋਲ ਹੋਈ ਜਦੋਂ ਨਰਿੰਦਰ ਸ਼ਾਸਤਰੀ ਜੀ ਪ੍ਰਧਾਨ ਲੜੇ ਤੇ ਮਹਿਤਾ ਜੀ ਨੇ ਖਾਲੀ ਕੀਤੀ, ਤੇ ਸਾਡੇ ਵੱਲੋਂ ਇੱਕ ਸਮੋਸਿਆਂ ਵਾਲੇ ਰਜੇਸ਼ ਸਿੰਘਾਨੀਆ ਜੀ ਇਲੈਕਸ਼ਨ ਲੜ ਰਹੇ ਸੀਗੇ, ਤੇ ਅਸੀਂ ਸੱਤ ਅੱਠ ਕੁ ਜਣੇ ਹੁੰਦੇ ਸੀਗੇ ਜਿਹੜੀ ਉਹਨਾਂ ਦੀ ਕੰਪੇਨ ਕਰ ਰਹੇ ਹੁੰਦੇ ਸੀਗੇ।
ਹੂੰ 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 ਕਿਹਨਾਂ ਦੇ ਕੰਪੇਨ?
ਰਜੇਸ਼ ਸਿੰਘਾਨੀਆ ਜੀ ਆਮ ਆਦਮੀ ਪਾਰਟੀ ਦੇ ਵੱਲੋਂ ਸਾਡੇ ਕੈਂਡੀਡੇਟ ਸੀਗੇ ਰਜੇਸ਼ ਸਿੰਘਾਨੀਆ ਜੀ।
ਹਾਂ ਹਾਂ, ਨਹੀਂ ਕੰਪੇਨ ਕਿਹਨਾਂ ਦੀ ਕਰ ਰਹੇ ਸੀਗੇ? ਆਮ ਆਦਮੀ ਪਾਰਟੀ ਦੀ।
ਤੇ ਆਲਮੋਸਟ ਸਾਰੇ ਹੀ ਜੋ ਆਪਣੇ ਆਪ ਨੂੰ ਕਹਿੰਦੇ ਸੀ ਵੱਡੇ ਵੱਡੇ, ਉਹ ਸਾਰੇ ਪਾਰਟੀਆਂ ਛੱਡ ਕੇ ਦੌੜ ਗਏ ਸੀਗੇ।
ਹੂੰ
ਤੇ ਅਸੀਂ ਪਾਰਟੀ ਦੀ ਨੀਤੀਆਂ ਨੂੰ ਉਸ ਟਾਈਮ ਵੀ ਨਹੀਂ ਛੱਡਿਆ, ਜਿਵੇਂ ਦਾ ਵੀ ਦੌਰ ਰਿਹਾ। ਖਹਿਰਾ ਸਾਹਿਬ ਨੇ ਪਾਰਟੀ ਦਾ ਨੁਕਸਾਨ ਕੀਤਾ, ਤੋੜੀ, ਉਸ ਟਾਈਮ ਵੀ ਅਸੀਂ ਪਾਰਟੀ ਦੀ ਲਾਈਨ ਨਹੀਂ ਛੱਡੀ।
ਹੂੰ
ਤੇ ਸ਼ਾਇਦ ਪਾਰਟੀ ਨੇ ਵਫਾਦਾਰੀ ਨੂੰ ਦੇਖਦੇ ਹੋਏ ਅੱਜ ਸਾਨੂੰ ਇਸ ਜਿਹੜਾ ਹੈ ਉਹਦਾ ਇਨਾਮ ਦਿੱਤਾ ਹੈ, ਕਹਿ ਲਓ ਵਫਾਦਾਰੀ ਦਾ।
ਹਾਂ, ਵਿੱਚ ਨੂੰ ਤਾਂ ਤੁਸੀਂ ਬਿਲਕੁਲ ਹੀ ਸਾਇਲੈਂਟ ਹੋ ਗਏ ਸੀਗੇ, ਕਾਰਨ?
ਨਹੀਂ, ਬਿਲਕੁਲ ਸਾਇਲੈਂਟ ਵਾਲੀ ਗੱਲ ਨਹੀਂ, ਕੁਛ
ਹਾਂ, ਥੋੜੀ ਬਹੁਤੀ ਐਕਟੀਵਿਟੀ ਹੁੰਦੀ ਸੀਗੀ ਪਰ ਮਤਲਬ ਉਸ ਲੈਵਲ ਦੀ ਨਹੀਂ ਹੁੰਦੀ ਸੀਗੀ ਜਿਸ ਟਾਈਪ ਜਿਸ ਲੈਵਲ ਦੀ ਲੋਕ ਦੇਖਣਾ ਚਾਹੁੰਦੇ ਸੀਗੇ ਕਿ ਹਾਂ ਚੰਦੂਆ ਜੋ ਚੀਜ਼ ਚਾਹੁੰਦੇ ਸੀਗੇ ਲੋਕ ਦੇਖਣਾ।
ਜੀ। ਤੇ ਤੁਹਾਡੀ ਗੱਲ ਠੀਕ ਹੈ ਬੱਬੂ ਜੀ, ਜਿਵੇਂ ਕਿ ਮੈਂ ਹਰ ਇੱਕ ਵਿਧਾਨ ਸਭਾ 'ਚ ਪਾਰਟੀਸਪੇਟ ਕਰਦਾ ਸੀਗਾ, ਤੇ ਦੋ ਹਜ਼ਾਰ ਬਾਈ ਦੇ ਵਿੱਚ ਸਾਡੇ ਕੁਝ ਮੇਰੇ ਘਰੇ ਵੀ ਮਿਸਹੈਪਨਿੰਗ ਹੋ ਗਈ, ਫਾਦਰ ਸਾਹਿਬ ਮੇਰੇ ਐਕਸਪਾਇਰ ਹੋ ਗਏ, ਤੇ ਉਸ ਤੋਂ ਬਾਅਦ ਜਿਵੇਂ ਪਰਿਵਾਰਕ ਜ਼ਿੰਮੇਵਾਰੀਆਂ ਵੀ ਤੁਹਾਡੇ ਤੇ ਵੱਧ ਜਾਂਦੀਆਂ ਨੇ, ਉਸ ਦੇ ਕਾਰਨ ਫਿਰ ਥੋੜ੍ਹਾ ਜਿਹਾ ਪਰਿਵਾਰ ਨੂੰ ਸੰਭਾਲਣ ਦੇ ਲਈ, ਕਾਰੋਬਾਰ ਨੂੰ ਸੰਭਾਲਣ ਦੇ ਲਈ ਥੋੜ੍ਹਾ ਟਾਈਮ ਵੀ ਲੱਗਿਆ।
ਹੂੰ ਬਿਲਕੁਲ ਬਿਲਕੁਲ।
ਤੇ ਫਿਰ ਜਦੋਂ ਚੀਜ਼ਾਂ ਸਮੂਥਲੀ ਹੋ ਜਾਂਦੀਆਂ, ਫਿਰ ਟਾਈਮ ਹੁਣ ਕੱਢਣ ਦੀ ਪੂਰਾ ਕੋਸ਼ਿਸ਼ ਕਰ ਰਹੇ ਹਾਂ।
ਅੱਛਾ, ਅਗਲੀ ਗੱਲ ਦਾ ਰੁਖ ਕਰਦੇ ਹਾਂ। ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਹਾਂ, ਜਿਹੜੀ ਮਾਰਕੀਟ ਕਮੇਟੀ ਦੀ ਚੇਅਰਮੈਨੀ ਹੁੰਦੀ ਹੈ, ਇਹਦੇ 'ਚ ਤੁਹਾਨੂੰ ਪਤਾ ਹੈ ਵੀ ਹਾਂ ਵੀ ਕਿਹੜੇ ਕਿਹੜੇ ਮਤਲਬ ਕਿਹੜੇ ਕਿਹੜੇ ਮੁੱਦੇ ਹੁੰਦੇ ਆ ਇਹਦੇ 'ਚ, ਮਤਲਬ ਕਿਹੜੀ ਕਿਹੜੀਆਂ ਗੱਲਾਂ ਕਰਨੀਆਂ ਹੁੰਦੀਆਂ ਉਹਨਾਂ ਨਾਲ ਜਾ ਕੇ ਜਿਹੜੇ ਮਾਰਕੀਟ ਕਮੇਟੀ ਦੇ ਜਿਹੜੇ ਉਹ ਹੁੰਦੇ ਨੇ ਜਿਹੜੇ ਮੇਨ ਅਧਿਕਾਰੀ
ਜੀ। ਜੀ, ਮਤਲਬ ਤੁਸੀਂ ਕਹਿਣਾ ਚਾਹ ਰਹੇ ਹੋ ਕਿ ਮਾਰਕੀਟ ਕਮੇਟੀ ਦੇ ਜਿਹੜਾ ਚੇਅਰਮੈਨ ਦਾ ਕੰਮ ਕੀ ਹੈਗਾ, ਇਹ ਇਹਦੇ ਵਿੱਚ ਜ਼ਿਆਦਾ ਤੇ ਮਾਰਕੀਟ ਕਮੇਟੀ ਦੇ ਜਿਹੜਾ ਕੰਮ ਹੈਗਾ ਫੈਸਿਲਿਟੇਟ ਕਰਨਾ ਹੈ।
ਕੰਮ ਕੀ ਹੈ, ਮੇਨ ਕੰਮ ਕੀ ਹੈ ਚੇਅਰਮੈਨ ਦਾ?
ਜਿਵੇਂ ਕਿ ਹੁਣ ਕਣਕ ਦੀ ਜਿਹੜੀ ਹੈ ਖਰੀਦ ਸਟਾਰਟ ਹੋਏਗੀ ਇੱਕ ਅਪ੍ਰੈਲ ਤੋਂ, ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਮੰਡੀ ਦੀ ਜਿਵੇਂ ਵੀ ਮੇਨਟੇਨੈਂਸ ਰਿਪੇਅਰ ਹੁੰਦੀ ਹੈ ਨਾ, ਸਾਫ਼ ਸਫਾਈ ਕਰਨੀ, ਉਹਦੇ ਉਹਦੇ ਵਿੱਚ ਬਿਜਲੀ ਦਾ ਬੰਦੋਬਸਤ ਕਰਨਾ, ਪਾਣੀ ਦਾ ਬੰਦੋਬਸਤ ਕਰਨਾ ਤੇ ਬਾਰਦਾਨੇ ਦਾ ਸਾਰੇ ਉਹ ਜਿਹੜਾ ਏਜੰਸੀਆਂ ਨਾਲ ਤਾਲਮੇਲ ਕਰਕੇ ਉਹ ਬਾਰਦਾਨੇ ਦਾ ਹੋ ਗਿਆ, ਟਰਾਂਸਪੋਰਟ ਦਾ ਹੋ ਗਿਆ, ਆੜ੍ਹਤੀਆਂ ਨੂੰ ਕੋਈ ਦਿੱਕਤ ਨਾ ਆਵੇ, ਕਿਸਾਨ ਭਰਾਵਾਂ ਨੂੰ ਕੋਈ ਦਿੱਕਤ ਨਾ ਆਵੇ, ਉਹ ਸਾਰਾ ਹੀ ਜਿਹੜਾ ਹੈ ਉਹਦੇ ਵਿੱਚ ਕੋਆਰਡੀਨੇਸ਼ਨ ਦਾ ਇੱਕ ਕੰਮ ਚੇਅਰਮੈਨ ਦਾ ਹੁੰਦਾ ਹੈ।
ਹਾਂ, ਬਾਰਦਾਨੇ ਦਾ
ਤੇ ਸਾਰੀ ਸਾਡੇ ਨਾਲ ਉੱਥੇ ਅਮਲਾ ਵੀ ਹੈ, ਸਟਾਫ ਵੀ ਹੈ ਬਨੂੜ ਦੇ ਵਿੱਚ, ਜਿੱਥੇ ਮੈਂ ਪਤਾ ਕੀਤਾ ਚਾਰ ਪੰਜ ਬੰਦਿਆਂ ਦਾ, ਸੈਕਟਰੀ ਸਾਹਿਬ ਨੇ, ਸੁਪਰਵਾਈਜ਼ਰ ਨੇ, ਤੇ ਸਾਰਿਆਂ ਦਾ ਤਾਲਮੇਲ ਇਹੀ ਹੁੰਦਾ ਕਿ ਸਾਰੀ ਜਿਹੜੀ ਖਰੀਦ ਹੈ ਉਹ ਬੜੀ ਸਮੂਥਲੀ ਤਰੀਕੇ ਨਾਲ ਚੱਲੇ ਤੇ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਏ।
ਕਰ ਲਓਗੇ ਐਡਜਸਟਮੈਂਟ? ਮਤਲਬ ਕਿੱਦਾਂ ਦੇਖੋ, ਇਕੱਲੇ ਬੰਦੇ ਹੋ ਤੁਸੀਂ, ਹੈ ਨਾ? ਚੇਅਰਮੈਨ ਦੀ ਜ਼ਿੰਮੇਵਾਰੀ ਇੱਕ ਵੱਡੀ ਜ਼ਿੰਮੇਵਾਰੀ ਹੈ ਚੇਅਰਮੈਨ ਦੀ।
ਜੀ ਜੀ ਮੇਰੇ ਨਾਲ ਜਿੱਥੇ ਮੈਂ ਆ, ਮੇਰੇ ਨਾਲ ਮੇਰੇ ਵਲੰਟੀਅਰ ਸਾਥੀ ਵੀ ਨੇ, ਸਾਰਿਆਂ ਦਾ ਪਿਆਰ ਹੈ, ਸਹਿਯੋਗ ਹੈ।
ਹਾਂ,
ਬਨੂੜ ਦੇ ਵਲੰਟੀਅਰਾਂ ਦਾ ਮੈਨੂੰ ਬੜਾ ਪਿਆਰ ਮਿਲਿਆ, ਉਹ ਮੇਰੇ ਨਾਲ ਹਮੇਸ਼ਾ ਖੜ੍ਹੇ ਨੇ।
ਹੂੰ
ਜਿੱਥੇ ਉਹਨਾਂ ਦੀ ਲੋੜ ਪਊਗੀ, ਜ਼ਿਮੀਂਦਾਰ ਭਰਾਵਾਂ ਦੀ ਲੋੜ ਪਊਗੀ, ਆੜ੍ਹਤੀਆਂ ਦੀ ਲੋੜ ਪਊਗੀ, ਹਰ ਇੱਕ ਦੀ ਉਹਨਾਂ ਦੇ ਨਾਲ ਲੈ ਕੇ ਚੱਲਾਂਗੇ।
ਹੂੰ
ਔਰ ਉੱਥੇ ਸਟਾਫ ਹੈ, ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਦੇ ਵੱਲੋਂ ਗਾਈਡੈਂਸ ਨੇ, ਸਾਡੇ ਪੰਜਾਬ ਦੇ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸ਼ਟ ਨੇ, ਉਹਨਾਂ ਦਾ ਆਸ਼ੀਰਵਾਦ ਹੈ, ਉਹਨਾਂ ਦੀ ਗਾਈਡੈਂਸ ਵੀ ਮੈਨੂੰ ਟਾਈਮ ਟੂ ਟਾਈਮ ਮਿਲਦੀ ਰਹਿੰਦੀ ਹੈ ਤੇ ਕੋਈ ਦਿੱਕਤ ਨਹੀਂ ਆਏਗੀ।
ਹੂੰ
ਅਸੀਂ ਹੁਣ ਵੀ ਇਨਸ਼ੋਰ ਕਰਦੇ ਹਾਂ ਕਿ ਬਨੂੜ ਦੇ ਵਿੱਚ ਪੰਜ ਮੰਡੀਆਂ ਲੱਗਦੀਆਂ ਨੇ, ਖੇੜਾ ਗੱਜੂ, ਮਾਣਕਪੁਰ, ਜਾਂਸਲਾ ਔਰ ਇੱਕ ਹੈ ਗੁਰਨਾ ਖੇੜੀ, ਤੇ ਉੱਥੇ ਕਿਸਾਨ ਭਰਾਵਾਂ ਨੂੰ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ, ਆੜ੍ਹਤੀ ਭਰਾਵਾਂ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ।
ਹੂੰ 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 ਠੀਕ ਹੈ।
ਅਸੀਂ ਹੁਣੇ ਤੋਂ ਤਿਆਰੀ ਸਟਾਰਟ ਕਰ
ਹੂੰ ਕਿਸਾਨ ਭਰਾ ਕਾਫੀ ਆਮ ਆਦਮੀ ਪਾਰਟੀ ਦਾ ਰੋਸ ਮੁਜ਼ਾਹਰਾ ਵੀ ਕਰਦੇ ਨੇ, ਇਹਦਾ ਵੀ ਤੁਹਾਨੂੰ ਦੇਖਣਾ ਪੈਣਾ ਆ, ਝੱਲਣਾ ਪੈਣਾ ਆ, ਹੈ ਨਾ?
ਦਾਂਗੇ। ਦੇਖੋ ਦੇਖੋ ਕਿਸਾਨਾਂ ਦੀ ਜਿਹੜੀਆਂ ਮੰਗਾਂ ਨੇ ਉਹ ਪਹਿਲਾਂ ਤਾਂ ਸੈਂਟਰ ਨਾਲ ਸੰਬੰਧਿਤ ਨੇ ਜ਼ਿਆਦਾਤਰ, ਜਿਵੇਂ ਕਿ ਐਮ ਐਸ ਪੀ ਦਾ ਹੈ, ਉਹ ਵੀ ਕੇਂਦਰ ਸਰਕਾਰ ਹੀ ਕਰ ਸਕਦੀ ਹੈ।
ਹੂੰ ਹੂੰ
ਤੇ ਜਿਹੜਾ ਉਹਨਾਂ ਦਾ ਧਰਨਾ ਸ਼ੰਭੂ ਲੱਗਿਆ ਹੋਇਆ ਬੜੇ ਲੰਬੇ ਸਮੇਂ ਤੋਂ, ਅਸੀਂ ਵੀ ਸਪੋਰਟ ਕੀਤੀ ਹੈ ਉਹ ਧਰਨੇ ਨੂੰ ਟਾਈਮ ਟੂ ਟਾਈਮ।
ਹੂੰ
ਤੇ ਉਹਨਾਂ ਦੀ ਜਿਹੜੀ ਮੰਗਾਂ ਨੇ ਜ਼ਿਆਦਾਤਰ ਸ ਕੇਂਦਰ ਨਾਲ ਸੰਬੰਧਿਤ ਨੇ।
ਹੂੰ
ਜੇ ਉਹਨਾਂ ਦੀ ਕੋਈ ਸਟੇਟ ਨਾਲ ਸੰਬੰਧਿਤ ਮੰਗ ਹੈ ਤਾਂ ਸਟੇਟ ਸਰਕਾਰ, ਸਾਡੇ ਜਿਹੜੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ, ਉਹ ਬਹੁਤ ਸੰਜੀਦਾ ਨੇ ਕਿਸਾਨਾਂ ਨੂੰ ਲੈ ਕੇ, ਕਿਉਂਕਿ ਉਹ ਖੁਦ ਵੀ ਕਿਸਾਨ ਪਰਿਵਾਰ ਚੋਂ ਨੇ। ਤਾਂ ਪੰਜਾਬ ਸਰਕਾਰ ਦੇ ਵੱਲੋਂ ਜੇ ਕੋਈ ਕਰਨ ਵਾਲਾ ਹੈ ਤਾਂ ਅਸੀਂ ਉਹ ਤਾਂ ਬਹੁਤ ਜਲਦੀ ਕਰ ਦੂੰਗੇ, ਕਿਉਂਕਿ ਸੀ ਐਮ ਸਾਹਿਬ ਪੂਰੇ ਐਕਟਿਵ ਨੇ।
ਮਾਨ ਸਾਹਿਬ ਨੇ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਚੇਅਰਮੈਨ ਦੀ। ਘਰ ਤੁਹਾਡਾ ਰਾਜਪੁਰੇ 'ਚ ਤੇ ਜ਼ਿੰਮੇਵਾਰੀ ਤੁਹਾਨੂੰ ਬਨੂੜ ਦੀ ਦੇ ਦਿੱਤੀ ਹੈ, ਕਿਵੇਂ ਹੈਂਡਲ ਕਰੋਗੇ?
ਜੀ ਦੇਖੋ,
ਲੋਕ ਲੋਕਾਂ ਨੂੰ ਮੁਸ਼ਕਲ ਤਾਂ ਨਹੀਂ ਹੋਏਗੀ ਤੁਹਾਨੂੰ ਮਿਲਣ ਦੇ ਵਿੱਚ?
ਜੇ ਤੁਸੀਂ ਬਨੂੜ ਦੀ ਗੱਲ ਕੀਤੀ ਹੈ ਕਿ ਮੇਰੀ ਉੱਥੇ ਅਵੇਲੇਬਿਲਟੀ ਕਿਵੇਂ ਰਹੇਗੀ, ਜਿਸ ਦਿਨ ਤੋਂ ਅਸੀਂ ਕੁਰਸੀ 'ਤੇ ਬਹਿ ਜਾਵਾਂਗੇ ਉਸ ਦਿਨ ਤੋਂ ਮੈਂ ਉੱਥੇ ਚੌਵੀ ਘੰਟੇ ਕਿਸਾਨ ਭਰਾਵਾਂ ਦੇ ਲਈ ਅਵੇਲੇਬਲ ਹਾਂ। ਮੇਰਾ ਫੋਨ ਨੰਬਰ ਅਠਾਨਵੇਂ ਪੰਜ ਸੌ ਪੰਜਾਹ ਅਠਾਹਠ ਦੋ ਸੌ ਚੌਵੀ ਘੰਟੇ ਖੁੱਲ੍ਹਾ ਹੈ ਔਰ ਮੈਂ ਡੇਲੀ ਮੰਡੀ ਦੇ ਵਿੱਚ ਤੁਹਾਨੂੰ ਮਿਲੂੰਗਾ ਸਵੇਰੇ ਨੌ ਤੋਂ ਲੈ ਕੇ ਸ਼ਾਮ ਦੇ ਪੰਜ ਛੇ ਵਜੇ ਤੱਕ, ਜਦੋਂ ਤੱਕ ਵੀ ਉੱਥੇ ਖਰੀਦ ਹੋ ਰਹੀ ਹੈ ਉੱਥੇ ਮੈਂ ਡੇਲੀ ਬੈਠੂੰਗਾ ਜਦੋਂ ਤੱਕ ਖਰੀਦ ਹੋਊਗੀ।
ਹੂੰ ਹੂੰ
ਤਾਂ ਬਨੂੜ ਦੇ ਕਿਸੇ ਨਿਵਾਸੀ ਨੂੰ ਕੋਈ ਦਿੱਕਤ ਨਹੀਂ ਆਊਗੀ।
ਯਾਨੀ ਕਿ ਤੁਹਾ ਤੁਸੀਂ ਹਮੇਸ਼ਾ ਬਨੂੜ ਦੇ ਲੋਕਾਂ ਵਾਸਤੇ ਹਾਜ਼ਰ ਹੋ ਚੌਵੀ ਘੰਟੇ।
ਚੌਵੀ ਘੰਟੇ ਅਵੇਲੇਬਲ ਜੀ ਬਨੂੜ ਦੀ ਜਨਤਾ ਦੇ ਲਈ। ਵੈਸੇ ਵੀ ਕਿਸਾਨ ਭਰਾਵਾਂ ਤੋਂ, ਆੜ੍ਹਤੀ ਤੋਂ ਤੋਂ ਹਟ ਕੇ ਵੀ ਬਨੂੜ ਦੀ ਜਨਤਾ ਲਈ ਮੈਂ ਚੌਵੀ ਘੰਟੇ ਸਮਰਪਿਤ ਹਾਂ।
ਹੂੰ
ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਪਰੇਸ਼ਾਨੀ ਆਉਂਦੀ ਹੈ, ਕੋਈ ਵੀ ਕਿਸੇ ਤਰੀਕੇ ਦੇ ਨੂੰ ਲੈ ਕੇ, ਕੋਈ ਉਹਨਾਂ ਨੂੰ ਸਰਕਾਰੀ ਆਫੀਸਰ ਤੰਗ ਕਰਦਾ ਹੈ, ਕੋਈ ਉਹਨਾਂ ਨੂੰ ਰਿਸ਼ਵਤ ਮੰਗਦਾ ਹੈ ਜਾਂ ਕਿਸੇ ਵੀ ਤਰੀਕੇ ਨਾਲ, ਉਹ ਮੇਰੇ ਨਾਲ ਅਪਰੋਚ ਕਰ ਸਕਦੇ ਨੇ।
ਹੂੰ ਕਈ ਵਾਰੀ ਕਿਸਾਨਾਂ ਨੂੰ ਦਿੱਕਤ ਆ ਜਾਂਦੀ ਆ ਵੀ ਹਾਂ ਉਹਨਾਂ ਦੀ ਜਿਹੜੀ ਫਸਲਾਂ ਆ ਉੱਥੇ ਸੁੱਟੀਆਂ ਹੁੰਦੀਆਂ ਆ ਤੇ ਪਰ ਚੱਕਣ ਵਾਲਾ ਕੋਈ ਹੁੰਦਾ ਨਹੀਂ ਹੈਗਾ।
ਨਹੀਂ, ਮੈਨੂੰ ਲੱਗਦਾ ਜਦੋਂ ਦੀ ਸਾਡੀ ਸਰਕਾਰ ਬਣੀ ਹੈ, ਪੰਜ ਛੇ ਇਹਦੇ ਵਿੱਚ ਸੀਜ਼ਨ ਹੋ ਚੁੱਕੇ ਨੇ, ਹਰ ਕੋਈ ਦਿੱਕਤ ਨਹੀਂ ਆਈ। ਔਰ ਇਸ ਵਾਰ ਵੀ ਅਸੀਂ ਇਨਸ਼ੋਰ ਕਰਦੇ ਹਾਂ, ਪਹਿਲਾਂ ਹੀ ਤਿਆਰੀਆਂ ਪੰਜਾਬ ਸਰਕਾਰ ਨੇ ਪੂਰੀਆਂ ਕਰ ਲਈਆਂ ਨੇ ਔਰ ਤੁਹਾਨੂੰ ਸੌ ਪਰਸੈਂਟ ਗਰੰਟੀ ਦਿਖਾਉਂਦੇ ਹਾਂ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਣੀ।
ਹੂੰ ਅੱਛਾ, ਹੁਣ ਗਰਮੀ ਦਾ ਸੀਜ਼ਨ ਆ ਗਿਆ ਤਾਂ ਹੁਣ ਫਸਲਾਂ ਵੀ ਲੋਕਾਂ ਨੇ ਉਹਨਾਂ ਨੇ ਗੇਰਨੀਆਂ ਆਪਣੀਆਂ ਹੈ ਨਾ ਜ਼ਿਮੀਂਦਾਰਾਂ ਨੇ, ਤੇ ਪਾਣੀ ਦਾ ਪ੍ਰਬੰਧ ਨਹੀਂ ਛੇਤੀ ਛੇਤੀ ਹੁੰਦਾ ਹੈਗਾ ਉੱਥੇ।
ਤੁਹਾਡਾ ਬੜਾ ਵਾਜਬ ਸਵਾਲ ਹੈ ਕਿ ਵੈਸੇ ਤਾਂ ਮੈਂ ਤੁਹਾਨੂੰ ਦੱਸਾਂ ਕਿ ਮੇਰੇ ਲਈ ਇਹ ਪਹਿਲਾ ਪਹਿਲੀ ਵਾਰ ਜ਼ਿੰਮੇਵਾਰੀ ਹੈ, ਪਰ ਥੋ ਮੈਂ ਇਸ ਚੀਜ਼ ਨੂੰ ਲੈ ਕੇ ਬੜਾ ਸੰਜੀਦਾ ਕਿ ਜਿਹੜੀ ਜਿਹੜੀ ਚੀਜ਼ ਬੇਸਿਕ ਹੈ ਉਹ ਜ਼ਰੂਰ ਉੱਥੇ ਹੋਣੀ ਚਾਹੀਦੀ ਹੈ।
ਹੂੰ
ਤਾਂ ਤੁਸੀਂ ਬਲਕਿ ਯਾਦ ਕਰਾਇਆ, ਤੁਹਾਡਾ ਧੰਨਵਾਦ ਹੈ। ਅਸੀਂ ਪਾਣੀ ਦਾ ਪ੍ਰਬੰਧ ਵੀ ਪਹਿਲਾਂ ਹੀ ਉੱਥੇ ਇਸ ਦੇ ਲਈ ਕਰ ਦਾਂਗੇ।
ਹੂੰ ਸੋ ਇਹ ਸੀਗੇ Jasbir singh Chandua ਜੀ, ਇਹਨਾਂ ਨਾਲ ਗੱਲਬਾਤ ਕੀਤੀ ਹੈ। ਬਾਕੀ ਤੁਸੀਂ ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੀ ਰਾਏ ਸਾਂਝੀ ਕਰੋ। ਸੋ ਇਹਨਾਂ ਨਾਲ ਗੱਲਬਾਤ ਕੀਤੀ ਹੈ, ਕਾਫੀ ਲੰਮਾ ਸਮਾਂ ਹੋ ਗਿਆ ਸੀਗਾ ਸਾਨੂੰ ਵੀ ਇਹਨਾਂ ਨਾਲ ਮਿਲਿਆ ਹੋਏ। ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਤੱਕ ਤੇ ਹੋਰ ਬੰਦਿਆਂ ਤੱਕ ਸਾਡਾ ਨੋਟੀਫਿਕੇਸ਼ਨ ਜ਼ਰੂਰ ਪਹੁੰਚ ਸਕੇ। ਸੋ ਇੰਨੀ ਕੁ ਦਿਓ ਇਜਾਜ਼ਤ, ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਮੈਂ ਹਾਂ ਤੁਹਾਡਾ ਆਪਣਾ ਬੱਬੂ ਦਿਲਹੋੜ, ਤੁਸੀਂ ਦੇਖ ਰਹੇ ਸੀਗੇ ਮਿਸ਼ਨ ਪੰਜਾਬ ਦਾ ਚੈਨਲ।